ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵਿਚਕਾਰ ਭਾਵੇਂ ਵਿਚਾਰਕ ਮਤਭੇਦ ਨੇ, ਪਰ ਲੋਕਾਂ ਨਾਲ ਜੁੜਨ ਦੇ ਮੁੱਦੇ ਤੇ ਦੋਹਾਂ ਆਗੂਆਂ ਦੀ ਸੁਰ ਸਾਂਝੀ ਹੁੰਦੀ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਨ ਕੀ ਬਾਤ ਦੀ ਤਰਜ਼ ਤੇ ਹੁਣ ਆਮ ਆਦਮੀ ਪਾਰਟੀ ਦੇ ਕੌਮੀ convener Arvind Kejriwal Talk to A K programme ਸ਼ੁਰੂ ਕਰਨ ਜਾ ਰਹੇ ਨੇ। ਖਾਸ ਗੱਲ ਇਹ ਹੈ ਕਿ ਮਨ ਕੀ ਬਾਤ ਦੀ ਤਰ੍ਹਾਂ ਇਸ ਦਾ ਸਮਾਂ ਵੀ ਗਿਆਰਾਂ ਵਜੇ ਰੱਖਿਆ ਗਿਆ ਹੈ। Talk to A K programme ਦੀ ਸ਼ੁਰੂਆਤ ਸਤਾਰਾਂ ਜੁਲਾਈ ਨੂੰ ਗਿਆਰਾਂ ਵਜੇ ਹੋਏਗੀ। ਪ੍ਰਧਾਨ ਮੰਤਰੀ ਮੋਦੀ ਦੇ ਰੇਡੀਓ ਪ੍ਰੋਗਰਾਮ ਦੇ ਮੁਕਾਬਲੇ ਕੇਜਰੀਵਾਲ ਫੇਸਬੁੱਕ ਤੇ ਟਵਿੱਟਰ ਜ਼ਰੀਏ ਲੋਕਾਂ ਨਾਲ ਜੁੜ ਕੇ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਗੇ। ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਦਾ ਰੇਡੀਓ ਪ੍ਰੋਗਰਾਮ ਸਿਰਫ ਪ੍ਰਧਾਨ ਮੰਤਰੀ ਦੇ ਮਨ ਕੀ ਬਾਤ ਹੈ, ਜਦਕਿ ਟਾਕ ਟੂ ਏਕੇ 'ਚ ਲੋਕਾਂ ਦੇ ਮਨ ਕੀ ਬਾਤ ਸੁਣੀ ਜਾਏਗੀ।
ਮਨ ਕੀ ਬਾਤ ਤੇ ਟਾਕ ਟੂ ਏਕੇ 'ਚ ਬਹੁਤ ਫਰਕ ਹੈ। ਉਹ ਬਿਲਕੁਲ ਉਲਟਾ ਕੰਮ ਹੈ। ਮੋਦੀ ਜੀ ਆਪਣੇ ਮਨ ਕੀ ਬਾਤ ਕਰਦੇ ਨੇ, ਜਦ ਕਿ ਮੋਦੀ ਜੀ ਦੇ ਮਨ ਕੀ ਬਾਤ ਤਾਂ ਲੋਕਾਂ ਨੇ ਬੁੱਝ ਲਈ ਤੇ ਉਹਨਾਂ ਨੂੰ ਇੰਨੀ ਭਾਰੀ ਗਿਣਤੀ ਦੇ ਵਿੱਚ ਬਹੁਮਤ ਦੇ ਕੇ ਪ੍ਰਧਾਨ ਮੰਤਰੀ ਬਣਾਤਾ। ਹੁਣ ਲੋਕਾਂ ਦੇ ਮਨ ਕੀ ਬਾਤ ਸੁਣਨ ਦੀ ਵਾਰੀ ਹੈ। ਟਾਕ ਟੂ ਏਕੇ ਮਨ ਕੀ ਬਾਤ ਨਹੀਂ ਹੈਗੀ, ਇਹ ਅਰਵਿੰਦ ਕੇਜਰੀਵਾਲ ਦੇ ਮਨ ਕੀ ਬਾਤ ਨਹੀਂ ਹੈਗੀ, ਇਹ ਲੋਕਾਂ ਦੇ ਮਨ ਕੀ ਬਾਤ ਹੈ। ਲੋਕ ਮਨ ਜੋ ਚਾਹਣਗੇ ਪੁੱਛਣਗੇ, ਲੋਕਾਂ ਦੇ ਦਿਲ 'ਚ ਜੋ ਸੁਝਾਅ ਨੇ, ਲੋਕਾਂ ਦੇ ਦਿਲ 'ਚ ਜੋ ਸ਼ਿਕਵੇ ਨੇ, ਅਰਵਿੰਦ ਕੇਜਰੀਵਾਲ ਉਹਨਾਂ ਨੂੰ ਸੁਣਨਗੇ।
ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਕੋਲ ਮੀਡੀਆ ਦਾ ਕੋਈ ਮਾਧਿਅਮ ਨਹੀਂ, ਇਸ ਕਰਕੇ ਸੋਸ਼ਲ ਮੀਡੀਆ ਰਾਹੀਂ ਹੀ ਕੇਜਰੀਵਾਲ ਲੋਕਾਂ ਨਾਲ ਜੁੜਨਗੇ। ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੌਜਵਾਨਾਂ ਕੋਲ ਪਹੁੰਚਣਾ ਚਾਹੁੰਦੀ ਹੈ। ਪ੍ਰਧਾਨ ਮੰਤਰੀ ਦਾ ਰੇਡੀਓ ਪ੍ਰੋਗਰਾਮ ਤਾਂ ਕਾਫੀ ਹਿੱਟ ਰਿਹਾ, ਹੁਣ ਦੇਖਣਾ ਹੋਏਗਾ ਕਿ ਟਾਕ ਟੂ ਏਕੇ ਲੋਕਾਂ ਨੂੰ ਕਿੰਨਾ ਕੁ ਪ੍ਰਭਾਵਿਤ ਕਰਦਾ ਹੈ।